ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਣੀ ਵੀਡੀਓ ਹੈ C R D I ਚੁਰੰਜਾ ਜ਼ੀਰੋ ਪੰਜ ਤੇ ਵੀ ਸਿੰਪਲ ਟਰੈਕਟਰ ਲੈਣਾ ਚਾਹੀਦਾ ਜਾਂ ਚੁਰੰਜਾ ਜ਼ੀਰੋ ਪੰਜ C R D I ਲੈਣਾ ਚਾਹੀਦਾ, ਜਾਂ ਕੋਈ ਵੀ ਆਪਾਂ ਲੈਨੇ ਆ ਕਿਸੇ ਵੀ ਕੰਪਨੀ ਦਾ ਵੀ ਸਿੰਪਲ ਲੈਣਾ ਚਾਹੀਦਾ ਜਾਂ C R D I ਲੈਣਾ ਚਾਹੀਦਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਜੇ, ਤਾਂ ਕਿ ਹਰੇਕ ਵੀਡੀਓ ਮੇਰੀ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਮੈਂ ਕਹਿਣਾ ਹੁੰਦਾ ਵੀ ਮੇਰੀ ਜੈਨੂਅਨ ਜੀ ਵੀਡੀਓ ਹੁੰਦੀ ਹੈ, ਜਿਹੜਾ ਮੇਰਾ ਤਜਰਬਾ ਹੁੰਦਾ ਮੈਂ ਉਹੀ ਵੀਡੀਓ ਪਾਉਂਦਾ ਹੁੰਦਾ। ਮੈਂ ਮੈਂ ਫੇਕ ਨਹੀਂ ਪਾਉਂਦਾ ਹੁੰਦਾ ਜਾਂ YouTube ਤੋਂ ਚੱਕ ਕੇ ਨਹੀਂ ਪਾਉਂਦਾ ਹੁੰਦਾ, ਜਿਹੜੀ ਗੱਲ ਸਹੀ ਹੈ ਮੈਂ ਉਹੀ ਕਰਦਾ ਹੁੰਦਾ। ਇਹਦੇ ਬਾਰੇ ਗੱਲ ਕਰਦੇ ਆ ਵੀ ਸਿੰਪਲ ਟਰੈਕਟਰ ਨਾਲੋਂ ਤੇ C R D I ਦਾ ਕੀ ਫਰਕ ਹੈ, ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਸਾਰਾ ਕਲੀਅਰ ਕਰਦੇ ਆ। ਪਹਿਲਾਂ ਆਪਾਂ ਫਰਕ ਦੀ ਗੱਲ ਕਰਦੇ ਆ ਵੀ ਸਿੰਪਲ ਨਾਲੋਂ ਕੀ ਫਰਕ ਹੈ। ਮੇਰੇ ਕੋਲੇ ਪਹਿਲਾਂ ਸੀਗਾ ਨਿਊ ਹੋਲੈਂਡ ਦਾ ਛਪੰਜਾ ਵੀਹ ਫੋਰ ਵੀਲ, ਇਹਦੇ ਤੋਂ ਪਹਿਲਾਂ ਇਹ ਉਹ ਸੀਗਾ, ਇਹਨੂੰ ਤਿੰਨ ਕੁ ਮਹੀਨੇ ਹੋਏ ਆ ਲਏ। ਤਾਂ ਉਹਦੇ ਨਾਲੋਂ ਜਿਹੜਾ ਫਰਕ ਹੈ ਇਹਦਾ, ਜਿਵੇਂ ਉਹ ਆਪਾਂ ਲਿਫਟ ਕੰਟਰੋਲ ਕਰਕੇ ਵਾਹੁਣੇ ਆ, ਲੀਵਰ ਬੰਨ੍ਹ ਕੇ ਜਿਵੇਂ ਆਪਾਂ ਆਮ ਰੂਟੀਨ ਦੇ ਵਿੱਚ ਵਾਹੀ ਕਰਦੇ ਆ, ਤਾਂ ਉਹ ਡੇਢ ਸੌ ਚੱਕਰ ਤੋੜ ਕੇ ਚੱਲਦਾ ਸੀ। ਇਹਨੂੰ ਲਿਫਟ ਕੰਟਰੋਲ ਕਰਕੇ ਵਾਹੁਣੇ ਆ ਤਾਂ ਇਹ ਦਸ ਚੱਕਰ ਵੀ ਨਹੀਂ ਤੋੜਦਾ। C R D I ਦਾ ਇਹ ਫਰਕ ਹੈ ਸਿੰਪਲ ਟਰੈਕਟਰ ਨਾਲੋਂ। ਤੇ ਕੋਈ ਇਕੱਲਾ ਇਹ ਨਹੀਂ ਵੀ ਇਹ ਨਹੀਂ ਤੋੜਦਾ, C R D I ਕੋਈ ਵੀ ਨਹੀਂ ਤੋੜਦਾ। ਮੇਰਾ ਇੱਕ ਯਾਰ ਬੇਲੀ ਲੈ ਕੇ ਆਇਆ, ਉਹ ਹੈਗਾ ਸ਼ਿਵਰਾਜ ਵਾਲਿਆਂ ਦਾ ਨੌ ਸੌ ਉਣਹੱਤਰ C R D I, ਉਹ ਮੈਂ ਵਾਹਿਆ, ਉਹ ਵੀ ਨਹੀਂ ਚੱਕਰ ਤੋੜਦਾ। C R D I ਕੋਈ ਵੀ ਟਰੈਕਟਰ ਨਹੀਂ ਚੱਕਰ ਤੋੜਦਾ ਸਿੰਪਲ ਨਾਲੋਂ, ਇਹਦਾ ਇਹ ਫਰਕ ਹੈ। ਤੇ ਦੂਜਾ ਫਰਕ ਇਹ ਹੈ ਵੀ ਧੂੰਆਂ ਬਿਲਕੁਲ ਹੀ ਨਹੀਂ ਮਾਰਦਾ ਇਹ, ਭਾਫ ਵੀ ਨਹੀਂ ਕੱਢਦਾ, ਜਿੰਨਾ ਮਰਜ਼ੀ ਲੋਡ ਪਾ ਦਿਓ ਭਾਫ ਵੀ ਨਹੀਂ ਕੱਢਦਾ, ਧੂੰਆਂ ਨਹੀਂ ਗਾ ਮਾਰਦਾ ਇਹ। ਤੇ ਜਿਵੇਂ ਪਹਿਲਾਂ ਵਾਲੇ ਜੌਂਡੀਅਰ 'ਚ ਪ੍ਰੋਬਲਮ ਜੀ ਸੀਗੀ, ਧੂੰਆਂ ਮਾਰਦਾ ਸੀਗਾ, ਇਹ ਨਹੀਂ ਬਿਲਕੁਲ ਵੀ ਨਹੀਂ ਮਾਰਦਾ। ਤੇ ਤੀਜਾ ਫਰਕ ਇਹ ਹੈ ਵੀ ਇਹਦੀ ਡੀਜ਼ਲ ਦੀ ਐਵਰੇਜ ਬੜੀ ਵਧੀਆ ਹੈ, ਇਹਦੀ ਡੀਜ਼ਲ ਦੀ ਐਵਰੇਜ ਬੜੀ ਵਧੀਆ ਹੈ। ਅਸੀਂ ਇੱਕ ਦਿਨ ਰਫ ਜਿਹੀ ਐਵਰੇਜ ਕੱਢੀ ਸੀਗੀ, ਜਿਵੇਂ ਟੈਂਕੀ ਭਰਾ ਕੇ ਤਵੀਆਂ ਮਾਰੀਆਂ ਸੀਗੀਆਂ, ਤਵੀਆਂ ਸੀਗੀਆਂ ਸਾਡੇ ਕੋਲੇ ਬਾਈ, ਤੇ ਸੁੱਕੇ ਵਾਹਣ ਦੇ ਵਿੱਚ ਮਾਰੀਆਂ ਸੀ, ਸੁੱਕਾ ਵਾਹਣ ਸੀਗਾ ਤੇ ਮਤਲਬ ਲੱਗਦੀਆਂ ਚੰਗੀਆਂ ਸੀ, ਚੰਗੀਆਂ ਲੱਗਦੀਆਂ ਸੀ। ਤਾਂ ਇਹਨੇ ਬਾਈ ਕਿੱਲੇ ਤਵੀਆਂ ਮਾਰੀਆਂ, ਸੌਰੀ ਬਾਈ ਤਵੀਆਂ ਮਾਰੀਆਂ, ਚੁਤਾਲੀ ਲੀਟਰ ਤੇਲ ਨਾਲ ਪੱਚੀ ਕਿੱਲੇ ਤਵੀਆਂ ਮਾਰੀਆਂ ਇਹਨੇ, ਮਤਲਬ ਵਧੀਆ ਐਵਰੇਜ ਦਿੱਤੀ। ਤੇ ਹਲੇ ਕੰਪਨੀ ਕਹਿੰਦੀ ਹੈ ਵੀ ਜੋ ਦੋ ਸਰਵਿਸਾਂ ਹੋਊਗੀਆਂ ਐਵਰੇਜ ਹੋਰ ਵੀ ਵਧੀਆ ਦੇਊਗਾ। ਸਿੰਪਲ ਨਾਲੋਂ ਡੀਜ਼ਲ ਦੀ ਐਵਰੇਜ ਵੀ ਇਹਦੀ ਵਧੀਆ ਹੈ। ਤੇ ਚੌਥਾ ਫਰਕ ਇਹ ਹੈ ਵੀ ਸਿੰਪਲ ਟਰੈਕਟਰ ਨਾਲੋਂ ਵੀ ਇਹਦੇ ਤੇ ਜਿਵੇਂ ਲੋਡ ਪਾਤਾ ਆਪਾਂ ਪਿੱਛੇ, ਜਿਵੇਂ ਕਲਟੀਵੇਟਰ ਹੈ, ਦੋਵੇਂ ਲੀਵਰ ਥੱਲੇ ਕਰਤੇ ਜਾਂ ਉੱਤੇ ਦੋ ਬੰਦੇ ਚੜ੍ਹਾਤੇ, ਚੱਕਰ ਨਹੀਂ ਇਹਨੇ ਤੋੜਨੇ, ਟਾਇਰ ਘੁਮਾਈ ਜਾਊਗਾ, ਇੰਨਾ ਜ਼ੋਰ ਮਾਰਦਾ। ਇਹਦੇ ਪੰਪ ਦਾ ਪ੍ਰੈਸ਼ਰ ਪ੍ਰੂਸ਼ਰ ਪਤਾ ਨਹੀਂ ਕੀ ਸਿਸਟਮ ਹੈ ਵਧਾਇਆ, ਮਤਲਬ ਇੰਨਾ ਜ਼ੋਰ ਮਾਰਦਾ।
ਤਾਂ ਛਪੰਜਾ ਵੀਹ ਨਾਲੋਂ ਜੇ ਤੁਸੀਂ ਮੈਨੂੰ ਪੁੱਛੋ ਵੀ ਉਹਦੇ ਨਾਲੋਂ ਇਹਦਾ ਕੀ ਫਰਕ ਹੈ, ਛਪੰਜਾ ਵੀਹ ਨਾਲੋਂ ਇਹ ਹਰ ਪਾਸੋਂ ਹੀ ਚੰਗਾ ਹੈ C R D I ਕਰਕੇ। ਜਿਵੇਂ ਛਪੰਜਾ ਵੀਹ ਨਾਲੋਂ ਜੇ ਛਪੰਜਾ ਵੀਹ ਆਪਾਂ C R D I ਵੇਖੀਏ ਤਾਂ ਉਹ ਵੀ ਚੰਗਾ ਹੋਊਗਾ ਸਿੰਪਲ ਨਾਲੋਂ। ਸਿੰਪਲ ਨਾਲੋਂ ਆਪਾਂ ਗੱਲ ਕਰਦੇ ਹਾਂ, ਮੇਰੇ ਕੋਲ ਸਿੰਪਲ ਸੀ, ਉਹਦੇ ਨਾਲੋਂ ਇਹ ਹਰ ਪਾਸੋਂ ਚੰਗਾ ਹੈ। ਕੰਮ ਉਦੋਂ ਵੱਧ ਕਰਦਾ, ਚਲਾਉਣ ਦਾ ਸਵਾਦ ਉਦੋਂ ਵੱਧ ਹੈ, ਡੀਜ਼ਲ ਘੱਟ ਖਾਂਦਾ ਹੈ। ਤੇ ਇੱਕ ਜਿਵੇਂ ਜੌਂਡੀਅਰ 'ਚ ਪਹਿਲਾਂ ਪ੍ਰੋਬਲਮ ਜੀ ਸੀਗੀ ਵੀ ਲਿਫਟ ਇੰਨੀ ਬਾਹਲੀ ਵਧੀਆ ਹੁਣ ਨਹੀਂ ਸੀਗੀ ਜੌਂਡੀਅਰ ਦੀ, ਇਹਦੀ ਲਿਫਟ ਬੜੀ ਵਧੀਆ ਹੈ, ਲਿਫਟ ਬਹੁਤ ਹੀ ਵਧੀਆ ਕੰਟਰੋਲ ਹੈ ਲਿਫਟ ਦਾ ਇਹਦਾ। ਆਹ ਗੱਲਾਂ ਬਾਈ ਇਹਦੇ ਬਾਰੇ। ਤਾਂ ਮੈਂ ਇਹਦੇ ਤੋਂ ਪੂਰਾ ਸੰਤੁਸ਼ਟ ਹਾਂ, ਮਤਲਬ ਕਿ ਮੈਨੂੰ ਮੈਂ ਕਈ ਟਰੈਕਟਰ ਵਾਹੇ ਆ ਤਾਂ ਮੈਨੂੰ ਸਾਰਿਆਂ ਤੋਂ ਵਧੀਆ ਲੱਗਿਆ ਇਹ ਚੁਰੰਜਾ ਜ਼ੀਰੋ ਪੰਜ, ਸਾਰਿਆਂ ਤੋਂ ਬੈਸਟ ਲੱਗਿਆ। ਇੰਨਾ ਕੁ ਚਲਾਉਣ ਦਾ ਨਜ਼ਾਰਾ ਵੀ ਇੱਕ ਵਾਰੀ ਬਹਿ ਜਾਈਏ ਤਾਂ ਉੱਤਰਨ ਨੂੰ ਦਿਲ ਨਹੀਂ ਗਾ ਕਰਦਾ ਗਾ, ਬੈਠੇ ਰਹਿਣਾ ਉੱਤੇ, ਨਾ ਕੋਈ ਲਿਫਟ ਨੂੰ ਹੱਥ ਲਾਉਣਾ, ਨਾ ਕਿਸੇ ਪਾਸੇ, ਨਾ ਕੋਈ ਚੱਕਰ ਤੋੜੇ, ਨਾ ਕੋਈ ਧੂੰਆਂ ਮਾਰੇ। ਟਰੈਕਟਰ ਦਾ ਆਪਾਂ ਨੂੰ ਵੀ ਪਤਾ, ਸਾਰੇ ਹੀ ਜ਼ਿਮੀਂਦਾਰਾਂ ਨੂੰ ਪਤਾ ਵੀ ਟਰੈਕਟਰ ਦਾ ਵਾਹੁਣ ਦਾ ਸਵਾਦ ਉਹਦਾ ਹੀ ਆਉਂਦਾ ਜਿਹੜਾ ਚੱਕਰ ਨਾ ਤੋੜੇ ਤੇ ਧੂੰਆਂ ਨਾ ਮਾਰੇ, ਤੇ ਐਵਰੇਜ ਵੀ ਉਹ ਦਿੰਦਾ ਜਿਹੜਾ ਚੱਕਰ ਨਾ ਤੋੜੇ, ਕਿਉਂਕਿ ਉਹਦੇ 'ਤੇ ਲੋਡ ਨਹੀਂ ਗਾ ਪੈਂਦਾ ਗਾ, ਤਾਂ ਉਹ ਡੀਜ਼ਲ ਘੱਟ ਖਾਊਗਾ ਜਿਹੜਾ ਚੱਕਰ ਨਾ ਤੋੜੂਗਾ, ਜਿਹੜਾ ਚੱਕਰ ਤੋੜੂਗਾ ਉਹ ਡੀਜ਼ਲ ਵੱਧ ਖਾਊਗਾ, ਆਪਾਂ ਨੂੰ ਪਤਾ ਹੀ ਹੈ ਇਸ ਗੱਲ ਦਾ। ਤਾਂ ਹੁਣ ਗੱਲ ਕਰੀਏ ਵੀ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਤਾਂ ਮੇਰੀ ਰਾਏ ਇਹ ਹੈ ਵੀ ਜੇ ਟਰੈਕਟਰ ਕਿਸੇ ਵੀ ਮੇਰੇ ਵੀਰ ਨੇ ਲੈਣਾ ਤਾਂ ਮੈਂ ਰਾਏ ਇਹ ਦੇਊਂਗਾ ਵੀ C R D I tractor ਲਓ, ਸਿੰਪਲ ਨਾ ਲਿਓ ਜੇ, ਕਿਉਂਕਿ ਬਾਈ ਕਿਸੇ ਵੀ ਤੁਸੀਂ ਆਪਦੇ ਯਾਰ ਮਿੱਤਰ ਦਾ ਟਰੈਕਟਰ ਕੋਈ ਵਾਹ ਕੇ ਵੇਖ ਲਓ ਜਾਂ ਮੇਰਾ ਟਰੈਕਟਰ ਵਾਹ ਕੇ ਦੇਖ ਲਓ। ਮੇਰਾ ਪਿੰਡ ਜੰਡ ਵਾਲਾ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ। ਮੇਰਾ ਨੰਬਰ ਹੈ ਅਠਾਨਵੇਂ ਪੰਜ ਸੌ ਉਨਾਹਠ ਪੈਂਤੀ ਹਜ਼ਾਰ। ਜੇ ਕਿਸੇ ਨੇ ਟਰੈਕਟਰ ਮੇਰਾ ਵਾਹ ਕੇ ਦੇਖਣਾ ਜਾਂ ਮੇਰੇ ਨਾਲ ਗੱਲ ਕਰਨੀ ਹੈ, ਇਹਦੇ ਬਾਰੇ ਕੁਛ ਪੁੱਛਣਾ ਹੈ ਤਾਂ ਪੁੱਛ ਸਕਦਾ ਹੈ। ਬਹੁਤ ਹੀ ਚੰਗਾ ਟਰੈਕਟਰ ਹੈ। ਮੇਰੀ ਰਾਏ ਇਹ ਹੈ ਵੀ ਜੇ ਟਰੈਕਟਰ ਨਵਾਂ ਲੈਣਾ ਤਾਂ ਬਾਈ C R D I ਹੀ ਲਓ, ਸਿੰਪਲ ਟਰੈਕਟਰ ਨਾ ਲਿਓ ਜੇ। ਬਹੁਤ ਫਰਕ ਹੈ ਸਿੰਪਲ ਟਰੈਕਟਰ ਨਾਲੋਂ, ਕੋਈ ਥੋੜ੍ਹਾ ਫਰਕ ਨਹੀਂ ਗਾ। ਤਾਂ ਅਸੀਂ ਇਹਨੂੰ ਵਾਹੁਣੇ ਆ, ਉਹ ਤਾਂ ਕਿਸੇ ਗੇਅਰ 'ਚ ਹੀ ਲਾਈ ਫਿਰੋ, ਉਸੇ 'ਚ ਹੀ ਲਈ ਫਿਰਦਾ ਕਲਟੀਵੇਟਰ। ਇਹਨੂੰ ਇਹਨੂੰ ਲੋਡ ਤਾਂ ਪੈਂਦਾ ਹੀ ਨਹੀਂਗਾ, ਜਿਵੇਂ ਸੜਕ 'ਤੇ ਤੁਰਿਆ ਫਿਰਦਾ ਐਂ ਇਹ ਵਾਹਣ 'ਚ ਤੁਰਿਆ ਫਿਰਦਾ ਹੈਗਾ। ਅਸੀਂ ਇਹਨੂੰ ਸਤਾਰਾਂ ਕਲਟੀਵੇਟਰਾਂ 'ਤੇ ਵਾਹੁਣੇ ਆ। ਸਤਾਰਾਂ ਕਲਟੀਵੇਟਰ ਹੈ, ਭਾਰੇ ਵੀ ਬਹੁਤ ਆ ਕਲਟੀਵੇਟਰ, ਮੇਰਾ ਖਿਆਲ ਪੰਜ ਕੁਆਂਟਲ weight ਹੋਊਗਾ, ਪੰਜ ਤੋਂ ਉੱਪਰ ਭਾਵੇਂ ਹੋਵੇ, ਥੱਲੇ ਨਹੀਂ ਗਾ ਹੋਣਾ। ਤਾਂ ਸੀ ਟੂ ਗੇਅਰ ਦੇ ਵਿੱਚ ਇਹ ਬਹੁਤ ਵਧੀਆ ਖਿੱਚਦਾ ਕਲਟੀਵੇਟਰ, ਬਿਨਾਂ ਚੱਕਰ ਤੋੜੇ, ਸਤਾਰਾਂ ਕੁ ਸੌ ਚੱਕਰ 'ਤੇ ਐ ਪੂਰਾ ਨਜ਼ਾਰਿਆਂ ਨਾਲ ਚੱਲਦਾ ਹੈਗਾ। ਪਿੱਛੇ ਕਰੀ ਕੈਮਰਾ, ਤੁਹਾਨੂੰ ਕਲਟੀਵੇਟਰ ਵੀ ਦਿਖਾ ਦਿੰਦੇ ਆ। ਇਹ ਸਤਾਰਾਂ ਕਲਟੀਵੇਟਰ ਹੈ, ਬਹੁਤ ਹੀ ਭਾਰੇ ਹੈ, ਬਹੁਤ ਭਾਰੇ ਆ ਇਹ। ਇਹਨਾਂ ਦੀ ਜਿਹੜੀ ਟੈਨ ਹੈ ਆ, ਇਹ ਜਿਹੜੀ ਇਹਨਾਂ ਦੀ ਟੈਨ ਹੈ ਇੱਕ ਇੰਚੀ ਮੋਟੀ ਟੈਨ ਹੈ, ਇੱਕ ਇੰਚੀ ਮੋਟੀ ਟੈਨ ਜਿਹੜੀ ਆਰਡਰ ਤੇ ਆਉਂਦੀ ਹੈ। ਇਹ ਆਪਾਂ ਜੇ ਊਂ ਕਲਟੀਵੇਟਰ ਬਣਾਈਏ ਤਾਂ ਨਹੀਂ ਬਣਦੀ, ਆਰਡਰ ਤੇ ਆਉਂਦੀ ਹੈ, ਇੰਚੀ ਮੋਟੀ ਟੈਨ ਹੈ, ਬਹੁਤ ਭਾਰੇ ਕਲਟੀਵੇਟਰ ਹੈ। ਗੱਲ ਕਰਦੇ ਆ ਵੀ ਇੰਨੇ ਭਾਰੇ ਕਲਟੀਵੇਟਰ ਲੈ ਕੇ ਵੀ ਸਤਾਰਾਂ ਸੌ ਚੱਕਰ ਤੇ ਬਿਨਾਂ ਚੱਕਰ ਤੋੜੇ ਚੱਲਦਾ ਇਹ। ਇਹ C R D I tractor ਦਾ ਗੁਣ ਹੈ। ਕੋਈ ਕੱਲਾ ਚੁਰੰਜਾ ਪੰਜ ਦੀ ਨਹੀਂ ਮੈਂ ਗੱਲ ਕਰਦਾ, ਕੋਈ ਵੀ ਤੁਸੀਂ C R D I tractor ਜੇ ਕਿਸੇ ਹੋਰ ਵੀ ਕੰਪਨੀ ਦਾ ਲੈਣਾ, ਤੁਸੀਂ ਵਾਹ ਕੇ ਦੇਖ ਲਿਓ ਤਾਂ ਸਿੰਪਲ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੋਊਗਾ। ਹੁਣ ਛਪੰਜਾ ਵੀਹ ਨਾਲੋਂ ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ ਖਿਚਾਈ ਦਾ ਬਾਈ। ਉਹ ਪੈਂਹਠ ਐਚ ਪੀ ਹੈ, ਤਰੇਹਠ ਐਚ ਪੀ ਹੈ, ਤਾਂ ਖਿਚਾਈ ਉਹਦੇ ਨਾਲੋਂ ਬਹੁਤ ਜ਼ਿਆਦਾ ਹੈ ਇਹਦੀ। ਡੀਜ਼ਲ ਦਾ ਖਰਚਾ ਉਦੋਂ ਘੱਟ ਹੈ ਤੇ ਚਲਾਉਣ ਦਾ ਨਜ਼ਾਰਾ ਉਦੋਂ ਵੱਧ ਹੈ। ਤਾਂ ਮੈਂ ਇਹ ਰਾਏ ਦੇਊਂਗਾ ਵੀ ਤੁਸੀਂ ਕਿਸੇ ਵੀ ਕੰਪਨੀ ਦਾ ਟਰੈਕਟਰ ਲੈਣਾ, ਚਾਹੇ ਉਹ ਜੌਂਡੀਅਰ ਹੈ, ਚਾਹੇ ਹੋਲੈਂਡ ਹੈ, ਚਾਹੇ ਮਹਿੰਦਰਾ ਹੈ, ਚਾਹੇ ਸ਼ਿਵਰਾਜ ਹੈ, ਤਾਂ ਮੇਰੀ ਰਾਏ ਇਹ ਹੈ ਵੀ C R D I ਹੀ ਟਰੈਕਟਰ ਲਿਓ ਬਾਈ, ਸਿੰਪਲ ਨਾ ਲਿਓ ਜੀ। ਬਹੁਤ ਚੰਗਾ ਟਰੈਕਟਰ ਹੈ, ਕੋਈ ਡਰਨ ਦੀ ਲੋੜ ਨਹੀਂ ਕਿਸੇ ਤਰ੍ਹਾਂ ਦੀ। ਅਸੀਂ ਮਿੱਟੀ 'ਚ ਇਹਨੂੰ ਐਤਕੀ ਬਹੁਤ ਚਲਾਇਆ, ਬਹੁਤ ਮਿੱਟੀ 'ਚ ਚਲਾਇਆ ਇਹਨੂੰ ਅਸੀਂ, ਸੁੱਕੇ ਵਾਹਣੀ ਵਾਹੀ ਜਾਂਦੇ ਜਦੋਂ ਦੀ ਕਣਕ ਵੱਢੀ ਹੈ। ਫਿਰ ਧੋਣੇ ਆ ਘਰੇ, ਜਿਵੇਂ ਆਪਾਂ ਆਮ ਟਰੈਕਟਰ ਧੋਣੇ ਆ ਪਾਈਪ ਨਾਲ, ਉਵੇਂ ਹੀ ਅਸੀਂ ਇਹਨੂੰ ਧੋ ਦਿੰਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਕਿਸੇ ਵੀ ਤਰ੍ਹਾਂ ਦੀ। ਮਤਲਬ ਕਿ ਵੀ ਪੂਰਾ ਨਜ਼ਾਰਾ ਹੀ ਹੈ, ਜਿਹਨੂੰ ਕਹਿੰਦੇ ਆਪਾਂ ਸਿਰਾ ਵੀ ਸਿਰਾ ਹੀ ਲਾਇਆ ਪਿਆ, ਇੰਨਾ ਚੰਗਾ ਟਰੈਕਟਰ ਹੈ। ਇੰਨੀ ਕੁ ਜਾਣਕਾਰੀ ਸੀ ਬਾਈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਸੀ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।